Welcome to my channel. ਅੱਜ ਅਸੀਂ ਆਲੂਆਂ ਤੋਂ ਬਹੁਤ ਸੌਖੀ ਜਿਹੜੀ ਰੈਸਪੀ ਤਿਆਰ ਕਰ ਰਹੇ ਹਾਂ। ਬੱਚੇ ਚਿਪਸ ਵਾਸਤੇ ਜਿੱਦ ਕਰਦੇ ਆ। ਅਗਰ ਤੁਸੀਂ ਇਹ ਜਿਹੜੀ ਰੈਸਪੀ ਬਣਾ ਕੇ ਉਹਨਾਂ ਨੂੰ ਦਿਓ, ਐਜ਼ ਅ ਸਨੈਕਸ ਦਿਓ, ਤਾਂ ਉਹ ਕਦੀ ਵੀ ਚਿਪਸ ਦੀ ਜਿਹੜੀ ਡਿਮਾਂਡ ਨਹੀਂ ਕਰਨਗੇ। ਆਓ ਫਿਰ ਦੇਖੀਏ ਅਸੀਂ ਆਲੂ ਵੈਜਿਸ ਕਿਸ ਤਰ੍ਹਾਂ ਤਿਆਰ ਕਰਦੇ ਹਾਂ। ਬਹੁਤ ਥੋੜੇ ਇੰਗਰੀਡੀਐਂਟਸ ਲੈ ਕੇ ਬਹੁਤ ਥੋੜੇ ਟਾਈਮ 'ਚ ਤਿਆਰ ਕਰਾਂਗੇ। ਚਾਰ ਆਲੂ ਲੈ ਲਏ ਆ। ਦੇਖੋ, ਇਹ ਇੱਕ ਆਲੂ ਵੱਡਾ ਆ, ਤਿੰਨ ਮੀਡੀਅਮ ਆਲੂ ਆ। ਜਿਸ ਤਰ੍ਹਾਂ ਦੇ ਵੀ ਆਲੂ ਤੁਹਾਨੂੰ ਮਿਲਣ, ਤੁਸੀਂ ਲੈ ਲੈਣਾ। ਅੱਛੀ ਤਰ੍ਹਾਂ ਮੈਂ ਪਹਿਲਾਂ ਇਹਨਾਂ ਨੂੰ ਧੋ ਲਿਆ ਸੀਗਾ, ਹੁਣ ਮੈਂ ਇਹਨਾਂ ਨੂੰ ਕੱਟ ਲੂੰਗੀ। ਦੇਖੋ, ਮੈਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਕੱਟਣਾ ਆ। ਪਹਿਲਾਂ ਅਸੀਂ ਅਸੀਂ ਇਸ ਤਰ੍ਹਾਂ ਹਾਫ ਕਰ ਲੈਣਾ ਆ, ਫਿਰ ਅਸੀਂ ਇਸ ਤਰੀਕੇ ਦੇ ਨਾਲ ਜਿਹੜੇ ਆ ਕਟਿੰਗ ਕਰਾਂਗੇ। ਇਸ ਤਰ੍ਹਾਂ ਇਹ ਵੈਜਿਸ ਦੀ ਜਿਹੜੀ ਹੈ ਸ਼ੇਪ ਇਹ ਲੈ ਰਹੇ ਆ। ਦੇਖੋ, ਮੈਂ ਸਾਰੇ ਇਸ ਤਰੀਕੇ ਦੇ ਨਾਲ ਹੀ ਕੱਟੇ ਆ। ਦੇਖੋ, ਤਿੱਖੇ ਤਿੱਖੇ ਜਿਹੜੇ ਇਸ ਤਰ੍ਹਾਂ ਹੋਣੇ ਚਾਹੀਦੇ ਆ। ਹਾਂਜੀ, ਪੈਨ ਲੈ ਲਿਆ ਅਸੀਂ, ਉਹਦੇ ਵਿੱਚ ਅਸੀਂ ਪਾਣੀ ਪਾ ਲਾਂਗੇ। ਹਾਂਜੀ, ਇੱਕ ਚੁਟਕੀ ਅਸੀਂ ਨਮਕ ਪਾ ਲੈਣਾ ਆ। ਫਿਰ ਅਸੀਂ ਸਾਰੇ ਜਿਹੜੇ ਵੈਜਿਸ ਕੱਟੇ ਆ ਇਹਦੇ ਵਿੱਚ ਸ਼ਿਫਟ ਕਰਾਂਗੇ ਤਾਂ ਕਿ ਹਲਕਾ ਜਿਹਾ ਇਹਨਾਂ ਨੂੰ ਸੌਫਟ ਕੀਤਾ ਜਾ ਸਕੇ। ਇਹਨਾਂ ਨੂੰ ਬਸ ਥੋੜਾ ਜਿਹਾ ਹਲਕਾ ਜਿਹਾ ਇਹਨਾਂ ਨੂੰ ਸੌਫਟ ਕਰਨਾ ਹੈ, ਬੋਇਲਿੰਗ ਪੁਆਇੰਟ ਤੇ ਨਹੀਂ ਲੈ ਕੇ ਆਵਾਂਗੇ। ਹਲਕਾ ਜਿਹਾ ਜਦੋਂ ਇਹ ਵੈਜਿਸ ਸੌਫਟ ਹੋਣੇ ਸ਼ੁਰੂ ਹੋ ਗਏ ਤਾਂ ਅਸੀਂ ਉਤਾਰ ਲਾਂਗੇ। ਇਸ ਤਰ੍ਹਾਂ ਆਲੂ ਜਿਹੜੇ ਆ ਸਟਾਰਚ ਛੱਡਦੇ ਆ ਜਦੋਂ, ਉਸ ਸਮੇਂ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਕੱਢ ਕੇ ਅਸੀਂ ਇੱਕ ਬਰਤਨ 'ਚ ਰੱਖ ਲਾਂਗੇ। ਫਿਰ ਅਗਲਾ ਜਿਹੜਾ ਪ੍ਰੋਸੈਸ ਜਿਹੜਾ ਕਰਾਂਗੇ। ਬਸ ਬਹੁਤਾ ਉਬਾਲਣਾ ਨਹੀਂ ਹੈਗਾ। ਜਦੋਂ ਵਾਈਟ ਵਾਈਟ ਸਟਾਰਚ ਬਾਹਰ ਆ ਗਿਆ ਤੇ ਅਸੀਂ ਇਹਨੂੰ ਉਤਾਰ ਲੈਣਾ ਹੈ। ਹਾਂਜੀ, ਇਸ ਤਰ੍ਹਾਂ ਅਸੀਂ ਬਾਹਰ ਕੱਢ ਕੇ ਰੱਖ ਲਾਂਗੇ। ਪਾਣੀ ਬਿਲਕੁਲ ਨਿਚੋੜ ਕੇ ਤੁਸੀਂ ਇਹਨਾਂ ਨੂੰ ਕੱਢਣਾ ਆ, ਪਾਣੀ ਬਿਲਕੁਲ ਵੀ ਵਿੱਚ ਨਾ ਹੋਵੇ। ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਮਿਕਸ ਕਰਾਂਗੇ। ਇੱਕ ਚਮਚ ਨਮਕ ਪਾ ਲਿਆ ਹੈ ਆਪਾਂ। ਨਮਕ ਵੈਸੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਆ, ਵੱਧ ਘੱਟ ਕਰ ਸਕਦੇ ਆ। ਹੁਣ ਮੈਂ ਥੋੜੀ ਜਿਹੀ ਅਜਵਾਇਣ ਜਿਹੜੀ ਆ ਉਹਨੂੰ ਇਸ ਤਰ੍ਹਾਂ ਕਰਕੇ ਪਾਉਂਗੀ। ਇਦਾਂ ਤੁਸੀਂ ਕਰਕੇ ਅਜਵਾਇਣ ਪਾਓ ਤਾਂ ਇਹਦੀ ਟੇਸਟ ਬਹੁਤ ਵਧੀਆ ਆਉਂਦਾ ਆ। ਤੇ ਆਪਾਂ ਹੁਣ ਕਸੂਰੀ ਮੇਥੀ ਥੋੜੀ ਜਿਹੀ ਪਾ ਲਈਏ, ਇਹਦੇ ਨਾਲ ਅੱਛੀ ਖੁਸ਼ਬੂ ਆਉਂਦੀ ਆ ਔਰ ਫਲੇਵਰ ਬਹੁਤ ਵਧੀਆ ਆਉਂਦਾ ਆ। ਤੇ ਚਿੱਲੀ ਫਲੇਕ ਜਿਹੜੇ ਆਪਣੇ ਤੁਸੀਂ ਪਸੰਦ ਦੇ ਮੁਤਾਬਕ ਪਾ ਸਕਦੇ ਆ। ਅਗਰ ਤੁਸੀਂ ਬਹੁਤਾ ਨਹੀਂ ਤਿੱਖਾ ਖਾਣਾ, ਬੱਚਿਆਂ ਨੇ ਖਾਣਾ, ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਆ।
ਉਸ ਤੋਂ ਬਾਅਦ ਅਸੀਂ ਕੋਰਨ ਸਟਾਰਚ ਜਿਹੜਾ ਆ ਉਹ ਆਪਾਂ ਤਿੰਨ ਚਮਚ ਜਿਹੜੇ ਆ ਉਹ ਪਾਵਾਂਗੇ। ਇਹਦੇ ਨਾਲ ਇਹ ਜਿਹੜੇ ਆ ਬਹੁਤ ਵਧੀਆ ਜਿਹੜੇ ਵੈਜਿਸ ਬਣ ਕੇ ਤਿਆਰ ਹੁੰਦੇ ਆ, ਲਿਪਟ ਜਾਂਦੇ ਆ ਸਾਰੇ ਮਸਾਲੇ ਇਹਦੇ ਨਾਲ ਇੱਕ ਦੂਜੇ ਦੇ ਨਾਲ। ਤੇ ਇਹ ਜਿਹੜਾ ਕਲਰ ਪਾਇਆ ਮੈਂ ਫੂਡ ਕਲਰ, ਇਹ ਆਪਸ਼ਨਲ ਆ। ਹੁਣ ਅਸੀਂ ਸਾਰੇ ਇੰਗਰੀਡੀਐਂਟਸ ਮਿਕਸ ਕਰ ਲਵਾਂਗੇ। ਹਾਂਜੀ, ਤੇਲ ਗਰਮ ਹੋ ਚੁੱਕਾ ਆ। ਅਸੀਂ ਇਹ ਜਿਹੜੇ ਵੈਜਿਸ ਕੱਟੇ ਆ ਉਹਨਾਂ ਨੂੰ ਇਹਦੇ ਵਿੱਚ ਇਸ ਤਰ੍ਹਾਂ ਰੱਖਦੇ ਜਾਵਾਂਗੇ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਵੈਜਿਸ ਬਣਾਓ, ਖਾਓ, ਹੈਲਦੀ ਰਹੋ। Thank you.